ਹਾਂਜੀ ਦੋਸਤੋ, ਅਗਲੇ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਹੁਣ ਆਪਾਂ ਬਾਬਾ ਜੀ ਨੇ ਜਿਹੜਾ ਬਾਹਰ ਖੂਹ ਬਣਾਇਆ ਸੀ ਉਹ ਦੇਖ ਆਏ ਆ, ਤੇ ਹੁਣ ਆਪਾਂ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਪਹੁੰਚ ਗਏ ਹਾਂ ਜੀ। ਇਹ ਦਰਬਾਰ ਸਾਹਿਬ ਦੀ ਐਂਟਰੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਸੰਗਤਾਂ ਸਾਰੀਆਂ ਪੜ੍ਹ ਲੈਣ ਜੀ ਬੜੇ ਧਿਆਨ ਨਾਲ। ਠੀਕ ਹੈ ਜੀ, ਇਹ ਦਰਬਾਰ ਸਾਹਿਬ ਦੀ ਐਂਟਰੀ ਹੈ ਜੀ। ਹੁਣ ਮੈਂ ਤੁਹਾਨੂੰ ਦੁਬਾਰਾ ਦੱਸ ਦਿਆਂ ਵੀ ਜਦੋਂ ਆਪਾਂ ਹਜੂਰ ਸਾਹਿਬ ਤੋਂ ਸ਼੍ਰੀ ਨਾਨਕ ਝੀਰਾ ਸਾਹਿਬ ਲਈ ਮੱਥਾ ਟੇਕਣ ਜਾਈਦਾ ਹੈ ਤੇ ਰਸਤੇ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਆਉਂਦਾ ਹੈ। ਛੋਟੇ ਸਾਹਿਬਜ਼ਾਦਿਆਂ ਦੀ ਅਤੇ ਮਾਤਾ ਗੁਜਰੀ ਜੀ ਦੀ ਯਾਦ ਦੇ ਵਿੱਚ ਬਣਾਇਆ ਗਿਆ ਹੈ। ਦਰਸ਼ਨ ਜ਼ਰੂਰ ਕਰਿਆ ਜੇ ਜਦੋਂ ਵੀ ਇੱਧਰ ਆਉਂ ਕਦੇ। ਇਹ ਗੁਰਦੁਆਰੇ ਦੀ ਸੇਵਾ ਬਾਬਾ ਨਾ ਨਰਿੰਦਰ ਸਿੰਘ ਜੀ ਨੇ ਆਪਣੇ ਹੱਥਾਂ ਦੇ ਵਿੱਚ ਲਈ ਹੋਈ ਹੈ। ਸਾਰਾ ਗੁਰਦੁਆਰਾ ਜੋ ਹਜੂਰ ਸਾਹਿਬ ਨੂੰ ਆਉਂਦੀਆਂ ਜਾਂਦੀਆਂ ਸੰਗਤਾਂ, ਇਲਾਕੇ ਦੀਆਂ ਜੋ ਸੰਗਤਾਂ ਜਿੰਨੀਆਂ ਕਿ ਵੀ ਨੇ ਇੱਧਰਲੇ ਏਰੀਏ ਦੇ ਵਿੱਚ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਗੁਰਦੁਆਰਾ ਸਾਹਿਬ ਤਿਆਰ ਕੀਤਾ ਗਿਆ ਜੀ ਸਾਰਾ। ਤੇ ਇੱਧਰ ਰਿਹਾਇਸ਼ਾਂ ਬਣੀਆਂ ਜੀ ਐਮਰਜੈਂਸੀ ਨੂੰ, ਜੇ ਆਪਾਂ ਕਿਤੇ ਲੇਟ ਹੋ ਜਾਂਦੇ ਹਾਂ। ਆ ਬੱਚਿਆਂ ਵਾਸਤੇ ਫੋਟੋਆਂ ਖਿੱਚਣ ਵਾਸਤੇ ਬਾਬਾ ਜੀ ਵੱਲੋਂ ਤਿਆਰ ਕਰਵਾਏ ਗਏ ਨੇ ਹਾਥੀ, ਘੋੜੇ, ਮੋਰ, ਸ਼ੇਰ, ਊਠ। ਤੇ ਇੱਧਰ ਸਾਹਮਣੇ ਬਾਬਾ ਜੀ ਨੇ ਜੋ ਛੋਟੇ ਛੋਟੇ ਪੰਛੀ ਬੜੀਆਂ ਹੀ ਜੋ ਬਹੁਤ ਜ਼ਿਆਦੀਆਂ ਉਹਨਾਂ ਦੀਆਂ ਕਿਸਮਾਂ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਵੱਲ ਚੱਲਦੇ ਹਾਂ ਜੀ, ਤੇ ਤੁਹਾਨੂੰ ਦਿਖਾਉਣੇ ਆ। ਤੇ ਹੁਣ ਗਰਾਊਂਡ ਖਾਲੀ ਹੋ ਗਿਆ। ਇੱਥੇ ਇੱਕ ਘੰਟਾ ਪਹਿਲਾਂ ਇੰਨੇ ਕੁ ਜ਼ਿਆਦਾ ਸੰਗਤ ਸੀ ਵੀ ਤੁਸੀਂ ਮੰਨ ਨਹੀਂ ਸਕਦੇ ਵੀ ਤਕਰੀਬਨ ਤਕਰੀਬਨ ਦਸ ਵੀਹ ਹਜ਼ਾਰ ਦੇ ਕਰੀਬ ਇੱਥੇ ਸੰਗਤ ਹੈਗੀ ਸੀ ਇੱਕ ਘੰਟਾ ਪਹਿਲਾਂ, ਜੋ ਹਜੂਰ ਸਾਹਿਬ ਨੂੰ ਘਰ ਰਵਾਨਾ ਹੋ ਗਈ ਹੈ। ਸਾਡੇ ਥੋੜ੍ਹੀ ਬੱਸ ਦੇ ਵਿੱਚ ਦਿੱਕਤ ਆ ਗਈ ਸੀ ਤੇ ਫਿਰ ਅਸੀਂ ਭਾਗ ਚੰਗੇ ਆ ਵੀ ਸਾਨੂੰ ਇੱਥੇ ਚੰਗੀ ਤਰ੍ਹਾਂ ਦਰਸ਼ਨ ਕਰਨ ਦਾ ਟਾਈਮ ਮਿਲ ਗਿਆ। ਤੇ ਆਹ ਦੇਖੋ ਜੀ, ਆਹ ਹੈ ਜੀ ਮੇਨ ਲੰਗਰ ਹਾਲ ਸਾਹਿਬ। ਉਹ ਜਹਾਜ਼ ਵੀ ਉੱਪਰ ਜਾ ਰਿਹਾ ਜੀ। ਲੰਗਰ ਹਾਲ ਸਾਹਿਬ ਦੇ ਵਿੱਚ ਕਾਫੀ ਵੱਡੀ ਜਗ੍ਹਾ ਬਣੀ ਹੋਈ ਹੈ ਜੀ, ਕਾਫੀ ਖੁੱਲ੍ਹਾ ਏਰੀਆ ਹੈ, ਵੱਡੀ ਗਿਣਤੀ ਵਿੱਚ ਇੱਥੇ ਬੈਠ ਕੇ ਸੰਗਤ ਲੰਗਰ ਛਕ ਸਕਦੀ ਹੈ ਜੀ। ਉਹ ਉੱਪਰ ਬੱਚਿਆਂ ਵਾਸਤੇ ਤੇ ਵੱਡਿਆਂ ਵਾਸਤੇ ਫੋਟੋਆਂ ਖਿੱਚਣ ਵਾਸਤੇ, ਮਨੋਰੰਜਨ ਵਾਸਤੇ ਬਾਬਾ ਜੀ ਵੱਲੋਂ ਜਹਾਜ਼ ਵੀ ਤਿਆਰ ਕੀਤਾ ਗਿਆ ਹੈ। ਇਹ ਦਰਬਾਰ ਸਾਹਿਬ ਹੈ ਜੀ। ਇਹ ਜੋ ਦਰਬਾਰ ਸਾਹਿਬ ਹੈ ਤੁਸੀਂ ਵੇਖ ਹੀ ਰਹੇ ਹੋ ਸਾਹਮਣੇ, ਥੋੜ੍ਹਾ ਜਿਹਾ ਜ਼ੂਮ ਕਰਕੇ ਦੇਖਦਾ ਜੀ ਹੋ ਗਿਆ ਤਾਂ। ਲਓ ਜੀ, ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ।
ਲਓ ਜੀ, ਕਰੋ ਦਰਸ਼ਨ। ਤੁਹਾਨੂੰ ਮੈਂ ਦੁਬਾਰਾ ਫਿਰ ਦੱਸ ਦਿੰਦਾ, ਇਹ ਜੋ ਗੁਰਦੁਆਰਾ ਸਾਹਿਬ ਆ, ਜਦੋਂ ਆਪਾਂ ਹਜੂਰ ਸਾਹਿਬ ਤੋਂ ਨਾਨਕ ਝੀਰਾ ਸਾਹਿਬ ਨੂੰ ਜਾਈਦਾ ਜੀ, ਰਸਤੇ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਾਬਾ ਜੀ ਵੱਲੋਂ ਤਿਆਰ ਕਰਵਾਏ ਗਏ ਨੇ ਤੇ ਇੱਥੇ ਵੱਡੀ ਗਿਣਤੀ ਦੇ ਵਿੱਚ ਰਸਤੇ ਦੇ ਵਿੱਚ ਜਦੋਂ ਲੋਕ ਲੰਗਰ ਛਕ ਕੇ ਗਾਂਹ ਨਾਨਕ ਝੀਰਾ ਸਾਹਿਬ ਦੀ ਯਾਤਰਾ ਲਈ ਨਿਕਲਦੇ ਨੇ ਤੇ ਹਜੂਰ ਸਾਹਿਬ ਤੋਂ ਗੁਰਦੁਆਰਾ ਸਾਹਿਬ ਦੀ ਜੋ ਲੰਬਾਈ ਅੱਸੀ ਕਿਲੋਮੀਟਰ ਹੈ ਜੀ। ਤੇ ਇੱਧਰ ਸਾਹਮਣੇ ਦੇਖੋ ਜੀ, ਬਹੁਤ ਵਧੀਆ ਇਹ ਗੁਰਦੁਆਰਾ ਸਾਹਿਬ ਅਤੇ ਲੰਗਰ ਹਾਲ ਸਾਹਿਬ ਬਾਬਾ ਜੀ ਵੱਲੋਂ ਤਿਆਰ ਕਰਵਾਇਆ ਗਿਆ ਹੈ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਜਦੋਂ ਵੀ ਆਓ, ਦਰਸ਼ਨ ਜ਼ਰੂਰ ਕਰਕੇ ਜਾਣੇ ਆ। ਧੰਨਵਾਦ ਜੀ।